ਜੇਕਰ ਕੋਈ ਪੁਲਿਸ ਅਧਿਕਾਰੀ ਆਪਣੇ ਆਪ ਨੂੰ ਦੱਸ ਕੇ ਤੁਹਾਡੇ ਤੇ ਰੋਹ ਮਾਰਦਾ ਹੈ ਜਾਂ ਤੁਹਾਡੇ ਤੋਂ ਪੈਸਿਆਂ ਦੀ ਮੰਗ ਕਰਦਾ ਹੈ ਤਾਂ ਤੁਸੀਂ ਉਸ ਸਮੇਂ ਕੀ ਕਰੋਗੇ ਇਹ ਤੁਹਾਡੇ ਆਪਣੇ ਆਪ 'ਚ ਇੱਕ ਵੱਡਾ ਸਵਾਲ ਆ ਜਾਂਦਾ ਹੈ ਤਾਂ ਬਹੁਤ ਸਾਰੇ ਲੋਕ ਤਾਂ ਪੁਲਿਸ ਅਧਿਕਾਰੀ ਦਾ ਨਾਮ ਸੁਣ ਕੇ ਹੀ ਮੌਕੇ ਤੇ ਹੀ ਪੈਸੇ ਦੇਣ ਦੀ ਕੋਸ਼ਿਸ਼ ਕਰਦੇ ਆ ਜਾਂ ਫਿਰ ਕੁਝ ਸਮਾਂ ਉਹਨਾਂ ਤੋਂ ਮੰਗਿਆ ਜਾਂਦਾ ਹੈ ਪਰ ਜਦੋਂ ਇਹ ਪਤਾ ਲੱਗ ਜਾਵੇ ਕਿ ਇਹ ਪੁਲਿਸ ਅਧਿਕਾਰੀ ਅਸਲੀ ਨਹੀਂ ਸੀ ਫਰਜੀ ਹੈ ਤਾਂ ਤੁਸੀਂ ਉਸ ਸਮੇਂ ਜ਼ਰੂਰ ਹੈਰਾਨ रह ਜਾਓਗੇ ਅਜੀਬਾ ਇਹ ਮਾਮਲਾ ਲੁਧਿਆਣਾ ਤੋਂ ਸਾਹਮਣੇ ਆਇਆ ਹੈ ਜਿੱਥੇ ਕਿ ਇੱਕ ਸਪਾ ਸੈਂਟਰ ਚ ਜਾ ਕੇ ਇੱਕ ਨੌਜਵਾਨ ਵੱਲੋਂ ਆਪਣੇ ਆਪ ਨੂੰ ਸਪੈਸ਼ਲ ਪੁਲਿਸ ਇੰਸਪੈਕਟਰ ਦੱਸ ਕੇ ਪੈਸਿਆਂ ਦੀ ਮੰਗ ਕੀਤੀ ਗਈ ਉਥੇ ਹੀ ਇਹ ਮਾਮਲਾ ਜਦੋਂ ਪੁਲਿਸ ਦੇ ਧਿਆਨ ਵਿੱਚ ਆਇਆ ਤਾਂ ਖੁਫੀਆ ਤਰੀਕੇ ਤੇ ਪੁਲਿਸ ਪ੍ਰਸ਼ਾਸਨ ਵੱਲੋਂ ਉਕਤ ਨੌਜਵਾਨ ਦੀ ਪੈੜ ਨੱਪੀ ਗਈ ਅਤੇ ਇਸ ਦੇ ਚਾਲਦਿਆਂ ਜਿਵੇਂ ਹੀ ਇਸ ਨੌਜਵਾਨ ਬਾਰੇ ਪੂਰੀ ਜਾਣਕਾਰੀ ਪੁਲਿਸ ਪ੍ਰਸ਼ਾਸਨ ਨੂੰ ਮਿਲੀ ਤਾਂ ਮੌਕੇ ਤੇ ਹੀ ਪੁਲਿਸ ਨੇ ਉਸ ਨੂੰ ਕਾਬੂ ਕਰ ਲਿਆ ਅਤੇ ਇਸ ਸਬੰਧੀ ਪੁਲਿਸ ਨੇ ਕਈ ਅਹਿਮ ਖੁਲਾਸੇ ਵੀ ਕੀਤੇ ਆ ਤੁਸੀਂ ਵੀ ਸੁਣੋ ਕਿ ਕਿਵੇਂ ਇਸ ਨੌਜਵਾਨ ਨੇ ਆਪਣੇ ਆਪ ਨੂੰ ਸਪੈਸ਼ਲ ਪੁਲਿਸ ਇੰਸਪੈਕਟਰ ਦੱਸ ਕੇ ਵੱਡੀਆਂ ਠੱਗੀਆਂ ਮਾਰਨ ਦੀ ਕੋਸ਼ਿਸ਼ ਕੀਤੀ ਸੀ ਇਹਦਾ ਨਾਮ ਗੁਰਪ੍ਰੀਤ ਸਿੰਘ ਹੈ ਜੀ ਇਹ ਤੇ ਕੱਲ ਆਇਆ ਸੀਗਾ ਜੀ ਆਪਣੇ ਤੰਗ ਪੈਂਦਾ ਜੀ ਸਪਾ ਸੈਂਟਰ ਬਣਿਆ ਤੇ ਉੱਥੇ ਆਇਆ ਸੀਗਾ ਜੀ ਇਹ ਕਹਿੰਦਾ ਮੈਂ ਸਫੈਲ ਬ੍ਰਾਂਡ ਤੇ ਲੱਗਾ ਹੋਇਆ ਤੇ ਮੈਨੂੰ 5000 ਰੁਪਏ ਦਿਓ ਉਹਨਾਂ ਨੇ ਕਿਹਾ 5000 ਸਾਡੇ ਕੋਲ ਹੈ ਨਹੀਂਗਾ 2000 ਰੁਪਏ ਲੈ ਲਓ ਸਾਡੇ ਕੋਲ ਇਹ ਕਹਿੰਦਾ ਮੈਂ ਤੁਹਾਡੇ ਸਾਨੂੰ ਸਾਰਿਆਂ ਨੂੰ ਪੜ ਕੇ ਲੈ ਜਾਊਂਗਾ ਜਦੋਂ ਉੱਥੇ ਉਹਨਾਂ ਕੋਲ ਗਿਆ ਉਹਨਾਂ ਨੇ ਮੈਨੂੰ ਫੋਨ ਕਰਤਾ ਅਸੀਂ ਮੁੱਖ ਤੇ ਨਾਕਾ ਲੱਗਾ ਸੀ ਅਸੀਂ ਪਹੁੰਚ ਗਏ ਇਹਨੂੰ ਜਦੋਂ ਪਕੜਿਆ ਔਰ ਇਹ ਨਾਲ ਦਾ ਸਾਥੀ ਉਸ ਕਾਰ 'ਚ ਬੈਠਾ ਸੀਗਾ ਉਹ ਕਾਰ 'ਚ ਫਰਾਰ ਹੋ ਗਿਆ ਇਹਨੂੰ ਲਿਆ ਕੇ ਅਸੀਂ ਇੰਦੇ ਪਰਚਾ ਦੱਚ ਕਰਕੇ ਅੱਜ ਇਹਨੂੰ ਪੇਸ਼ ਕੀਤਾ ਇਹ ਤੇ ਆਜਾ ਸਾਬ ਨੇ ਇੱਕ ਦਿਨ ਦਾ ਪੁਲਿਸ ਰਿਮਾਰਕ ਦਾ ਫਰਮਾਇਆ ਸੀ ਅੱਗੇ ਪੁੱਛ ਕੇ ਜਾ ਰਹੀ ਹੈ ਜੋ ਵੀ ਉੱਤੇ ਹੋਊਗਾ ਅਮਨਤ ਲਿਆਂਦਾ ਜਾਊਗਾ ਇਹ ਸਿਰਫ ਇਹਨੂੰ ਇੰਸਪੈਕਟਰ ਦੱਸਦੇ ਸੀ ਕੀ ਰੈਂਕ ਦੱਸ ਇਹ ਆ ਨਾ ਸ਼ਹਿਰ ਬ੍ਰਾਂਡ ਇੰਸਪੈਕਟਰ ਲੱਗਾ ਹੋਇਆ ਹੈ ਇੰਸਪੈਕਟਰ ਲੱਗਾ ਤੇ ਸਰਾ ਦੇ ਕੋ ਬ੍ਰਾਂਡ ਕੀ ਕੀ ਹੋਇਆ ਜੀ ਇਹਦੇ ਕੋਲ ਇੱਕ ਪਿਸਤਲ ਬ੍ਰਾਂਡ ਹੋਇਆ ਜੀ 5 4 ਆਉਂ ਜਿੰਨ ਜਿੰਦਾ ਬ੍ਰਾਂਡ ਹੋਇਆ ਜੀ ਇਸਰ ਜਿਹੜਾ ਪਿਸਤਲ ਹੈ ਉਹ ਲਾਇਸੈਂਸੀ ਹੈ ਪਿਸਤਲੇ ਦੇ ਨਾਂ ਤੇ ਲਾਇਸੈਂਸੀ ਪਿਸਤਲ ਹੈ ਜੀ ਤੇ ਸਰ ਗੱਲ ਕਰੀਏ ਚੋਣ ਜਾਬਤਾ ਲੱਗਾ ਜਿਹੜੇ ਲਾਇਸੈਂਸ ਜਿਹੜੇ ਲਾਇਸੈਂਸੀ ਅਸਲੇ ਦਾ ਅਸਰ ਜਮਾ ਹੁੰਦੇ ਜਿਨ੍ਹਾਂ ਨੇ ਅਸਲਾ ਨਹੀਂ ਜਮਾ ਕਰਾਇਆ ਚੋਣ ਜਾਬਤੇ ਦੌਰਾਨ ਉਹਨਾਂ ਦੇ ਨਾਲ 188 ਦਾ ਮਰਤਾ ਦਿੱਤਾ ਗਿਆ ਜੀ ਉਤਾਰਾ ਲਗਾਈ ਗਈ ਤੇ ਸਰ ਲੱਗਦਾ ਕਿ ਹੋਰ ਵੀ ਵੱਡੀਆਂ ਵਾਰਦਾਤਾਂ ਨੂੰ ਜਨਮ ਦਿੱਤਾ ਗਿਆ ਕਿਉਂਕਿ ਇਹਦਾ ਪਤਾ ਲੱਗ ਗਿਆ ਉਹਨਾਂ ਨੂੰ ਸ਼ੱਕ ਹੋ ਗਿਆ ਸੀ ਇਹ ਦਰਾਨੇ ਹੁਣ ਰਿਮਾਂਡ ਦੇ ਅਸੀਂ ਪੁੱਛਗਿੱਛ ਕਰਾਂਗੇ ਜੋ ਵੀ ਪੁੱਛਗਿੱਛ ਅੱਗੇ ਆਏਗਾ ਉਹ ਸਭ ਕੋ ਆਪੇ ਸਰ ਯੂਨੀਫਾਰਮ ਵਗੈਰਾ ਮਿਲਿਆ ਨਾ ਕਰੋ ਇਹਨਾਂ ਕੋਲ ਖਾਕੀ ਪ ਦਾ ਉਹ ਵੀ ਦਾਤੇ ਮਲਾਜ਼ਮ ਲੱਗਾ ਉਹ ਕਾਰ ਤੇ ਬੈਠਾ ਸੀ ਪਰ ਜਦੋਂ ਇਹਨੂੰ ਫੜਿਆ ਉਹ ਮੌਕੇ ਤੋਂ ਭੱਜ ਗਿਆ ਕਾਰ ਨੰਬਰ ਐਂਡੀ 5 ਹੋਣੀ ਕਾਰ ਦਾ ਨੰਬਰ ਇਹਨੇ ਪੜਿਆ ਪੀਪੀ 13 ਅੱਗੇ ਨੰਬਰ ਨਹੀਂ ਪੜਿਆ ਗਿਆ ਪਰ ਉਹ ਕੈਮਰਾ ਦੁਨੋਂ ਕਾਰ ਦਾ ਨੰਬਰ ਦੇਖ ਕੇ ਤੇ ਉਹਨੂੰ ਵੀ ਛੇਤੀ ਪੜਿਆ ਗਿਆ ਜੀ ਸਰ ਇਹ ਕਿਹਾ ਕਿ ਇਹ ਜਿਹੜੇ ਕੋਈ ਸੀਸੀਟੀਵੀ ਵਗੈਰਾ ਸਮੇਂ ਹੈ ਸੀਸੀਟੀਵੀ ਫੋਟੋ ਜਿਹੜਾ ਤੋਂ ਮੈਂ ਪੈਸੇ ਮੰਗਦਾ ਜੇ ਉਹ ਸਾਹਮਣੇ ਆਈਏ ਜੋ ਫੋਟੋ ਤੁਸੀਂ ਨਾਲ ਲਗਾਈ ਜੋਗੇ ਜੀ ਉਹ ਵਿੱਚ ਆ ਗਿਆ ਇਹਨਾਂ ਦੀ ਦੁਕਾਨ 'ਚ ਬੜੇ ਨੇ ਤਰੀਡੇ ਆਈ ਕਾਰਡ ਦੀ ਆਈ ਕਾਰਡ ਦੇ ਦਾ ਨਾਮ ਜਨਰਲ ਸੀ ਕਿ ਫਰਦੀ ਨਾਮ ਸੀ ਜਿਹੜੇ ਆਈ ਕਾਰਡ ਦੇ ਆਈ ਕਾਰਡ ਨੇ ਨਹੀਂ ਬਣਾਇਆ ਸੀ ਦਾ ਸਿਰਫ ਉਹ ਉਸ ਬਣਾਇਆ ਸੀ ਜਿਹੜਾ ਨੇ ਆਪਣਾ ਪ੍ਰਾਈਵੇਟ ਕਾਰਡ ਬਣਾਇਆ ਸੀ ਉਹ ਕਾਰਡ ਸੀ ਪਰ ਮੁਲਾਜ਼ਮਾਂ ਦਾ ਕੋਈ ਕਾਰਡ ਨਹੀਂ ਬਣਾਇਆ ਸੀ ਸਰ ਯੂਨੀਫਾਰਮ ਕਿਹੜਾ ਕਿੱਥੋਂ ਲਿਜਤੇ ਆਈ ਕਾਰਡ ਕਿੱਥੋਂ ਹਾਂ ਦਾ ਨਾਮ ਤਸਵੀਰ ਵੀ ਇਹਨਾਂ ਦੇ ਜਿਹੜੇ ਹੈਗੇ ਮੈਨੂੰ ਖਾਕੀ ਪੈਂਟੇ ਮਿਲੇ ਬਾਕੀ ਬਰਾਮਦ ਕਰਾਉਣਿਆ ਰਿਮਾਂਡ ਮਿਲਿਆ ਜੀ ਯੂਨੀਫਾਰਮ ਸੋਰੀ ਹੈ ਜਿਹੜਾ ਆਈ ਕਾਰਡ ਹੈ ਉਹ ਕਿੱਥੋਂ ਭੁਆਇਆ ਸਰ ਆਈ ਕਾਰਡ ਪੁਲਿਸ ਦਾ ਨਹੀਂ ਬਣਾਇਆ ਸੀ ਆਈ ਕਾਰਡ ਸੀ ਸਿਰਫ ਦੂਜਾ ਨਾਮ ਮਿਲਿਆ ਜਿਹੜ ਇਹ ਜਿਹੜਾ ਪੁਲਿਸ ਵਾਲਾ ਕਾਟ ਨਹੀਂ ਬਣਾਇਆ ਸੀ ਉਹ ਸਿਰ ਪੁਲਿਸ ਵਾਲਾ ਦਾ ਨਾਮ ਲੈ ਕੇ ਸਪੈਸ ਬ੍ਰਾਂਡ ਦਾ ਇਹ ਲੋਕਾਂ ਨੂੰ ਫਾਇਡ ਫਰੋੜਦਾ ਸੀਗਾ ਕਿੰਨੇ ਲੋਕਾਂ ਨੂੰ ਹੁਣ ਤੱਕ ਇਹ ਫਲੋਟ ਬਾਜੀ ਕਰ ਚੁੱਕੇ ਨੇ ਇਹ ਮਤਲਬ ਦੱਸਦੇ ਦੋ ਤਿੰਨ ਸਪਾਹਮਾਂ ਤੇ ਮੈਂ ਗਿਆ ਪਰ ਰਿਮਾਂਡ ਲੈ ਰਿਮਾਂਡ ਦੀ ਕੋਸ਼ਿਸ਼ ਕਰਕੇ ਜੋ ਵੀ ਅਗੈਰ ਹੋ ਉਹ ਮੱਚ ਲੈਂਦਾ ਜੀ ਸਮਝੋ ਜਿਹੜਾ ਪੜ੍ਹੇ ਲਿਖੇ ਜੀ ਇਹ ਪਲੱਸ 2 ਪਾਸ ਪਲੱਸ 2 ਪਾਸ ਹਾਈ ਕਾਟ ਤੇ ਵਰਦੀ ਵਾਲਾ ਉਹਨਾਂ ਤੇ ਵੀ ਕੋਈ ਕਾਰਵਾਈ ਕਰੋਗੇ ਜੇ ਮਿਲਦੀ ਹੈ ਜੀ ਹਾਂ ਜ਼ਰੂਰ ਕਾਰਵਾਈ ਕਰਾਂ ਜਿੰਨੇ ਬਣਾਇਆ ਜਿੱਥੋਂ ਬਣਿਆ ਪਰ ਅਜੇ ਕੋਈ ਉਹ ਮਿਲਿਆ ਨਹੀਂ ਵਰਦੀ ਵਾਲਾ ਤੁਹਾਡਾ ਜਿਵੇਂ ਮਿਲ ਗਿਆ ਤੇ ਉਹ ਸਵੇਰੇ ਤੇ ਕੀਤਾ ਜਾਵੇ ਤੇ ਸਰ ਗੱਲ ਕਰੀ ਅਸਲ ਵਿੱਚ ਇਹ ਨੌਜਵਾਨ ਕੰਮ ਕੀ ਕਰਦਾ ਸੀਗਾ ਜਾਂ ਇਹ ਵੈਸੇ ਪਹਿਲਾਂ ਕਿਤੇ ਜੋਬ ਜੋਗ ਲੱਗਾਰੇ ਪ੍ਰਾਈਵੇਟ ਜੋਬ ਕਰਦਾ ਸੀ ਕਿਤੇ ਘਰ ਮੈਂ ਲੱਗ ਗਿਆ ਕਿਤੇ ਉਹ ਲੱਗ ਗਿਆ ਫਿਰ ਠੀਕ ਠੀਕ ਕਿਹੜੇ ਢਾਂ ਦਾ ਮਾਮਲਾ ਫਿਰ ਇਹ ਥਾਣਾ ਡਿਊਜ ਨੰਬਰ 5 ਚੌਕੀ বাস ਸਟੈਂਡ ਹਾਂਜੀ ਤੇ ਤੁਹਾਡਾ ਨਾਮ ਕੀ ਹੈ ਸੀ ਇਹ ਸਹੀ ਅਬਰਜੀਤ ਸਿੰਘ ਜੋਬ ਕਿ বাস ਸਟੈਂਡ ਤਦ ਤੁਸੀਂ ਸੁਣਿਆ ਕਿ ਕਿਵੇਂ ਆਪਣਾ ਨਿਸ਼ਾਨਾ ਇਹ ਲੋਕਾਂ ਨੂੰ ਪੁਲਿਸ ਮੁਲਾਜ਼ਮ ਬਣਾ ਕੇ ਬਣਾਉਂਦਾ ਸੀ ਤਾਂ ਉੱਥੇ ਹੀ ਹੁਣ ਪਹਿਲੀ ਵਾਰ ਚ ਹੀ ਸਾਰਾ ਕੁਝ ਇੱਕ ਪੁਲਿਸ ਅੱਗੇ ਬਿਆਨ ਕਰ ਗਿਆ ਲੁਧਿਆਣਾ ਤੋਂ ਪ੍ਰਦੀਪ ਭੰਡਾਰੀ ਦੀ ਰਿਪੋਰਟ ਔਨ ਏਅਰ